ਤੱਕ ਉਹਦਾ ਏਰੀਅਰ ਦੇਣਾ ਚਾਹੁੰਦੇ ਆ ਤੇ ਅਸੀਂ 26 ਵਾਲੇ ਕਦੋਂ ਲਾਗੂ ਕਰਾਂਗੇ? ਕਾਈਂਡਲੀ ਤੁਸੀਂ ਵਿਧਾਨ ਸਭਾ ਦੇ ਇੱਕ ਪ੍ਰਮੁੱਖ ਮੈਂਬਰ ਹੋ, ਸਾਡੀ ਬੇਨਤੀ ਹੈ ਕਿ ਸਾਡੇ ਇਸ ਹਲਕੇ ਦੇ ਸਾਡੀ ਮੰਗ ਉਹਦੇ ਅਨੁਸਾਰ ਸਾਡੀ ਇਹ ਬੇਨਤੀ ਕਹੋ ਕਿ ਪੈਨਸ਼ਨਰਾਂ ਨੂੰ ਆ ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ ਹੋਇਆ ਕਿ ਅਗਲੇ 20 ਤਰੀਕ ਨੂੰ, ਜਿਹੜੀ ਕੱਲ੍ਹ ਨੂੰ ਹੈ, ਕੱਲ੍ਹ ਨੂੰ ਅਸੀਂ ਮਾਨਯੋਗ ਹਰਜੋਤ ਸਿੰਘ ਬੈਂਸ, ਜਿਹੜੇ ਅਨੰਦਪੁਰ ਵਿਧਾਨ ਸਭਾ ਹਲਕੇ ਦੇ ਐਮਐਲਏ ਅਤੇ ਸਿੱਖਿਆ ਮੰਤਰੀ ਹੈ ਪੰਜਾਬ ਦੇ, ਉਹਨਾਂ ਨੂੰ ਵੀ ਮੰਗ ਪੱਤਰ ਦੇਣਾ, ਇਸੇ ਤਰ੍ਹਾਂ ਉਹਨਾਂ ਤੋਂ ਵੀ ਮੰਗ ਕਰਨੀ ਹੈ ਤਾਂ ਜੋ ਜਿਹੜੀਆਂ ਮੰਗਾਂ ਇਹ ਸਾਡੀਆਂ, ਜਿਹੜਾ ਇਹਨਾਂ ਦਾ ਸਮਾਧਾਨ ਹੋ ਸਕੇ। ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਜਿਨ੍ਹਾਂ ਦੀਆਂ ਇਹ ਹੱਕੀ ਤੇ ਜਾਇਜ਼ ਮੰਗਾਂ ਹੈ, 10 ਸਾਲ ਤੋਂ ਲਟਕਦੀਆਂ ਆ ਰਹੀਆਂ, ਉਹਨਾਂ ਦਾ ਜਿਹੜਾ ਹੱਲ ਹੈ ਉਹ ਹੋ ਸਕੇ।
ਤੇ ਕੀ ਕਹਿੰਦੇ ਨੇ ਜੀ, ਕੀ ਮੰਗ ਪੱਤਰ ਦਿੱਤਾ ਇਹਨਾਂ ਨੇ?
ਦੇਖੋ, ਅੱਜ ਮੇਰੇ ਕੋਲ ਪੈਨਸ਼ਨਰ ਤੇ ਪੰਜਾਬ ਮੁਲਾਜ਼ਮ ਸਾਂਝਾ ਫਰੰਟ ਹੈ ਇਹਨਾਂ ਦਾ, ਇਹਨਾਂ ਦੀਆਂ ਕੁਝ ਮੰਗਾਂ 10 ਦੇ ਕਰੀਬ, ਤੇ ਉਹ ਸਾਰਾ ਇਹਨਾਂ ਨੇ ਮੰਗ ਪੱਤਰ ਦਿੱਤਾ, ਇੱਕ ਦੋ ਮੈਨੂੰ ਦੱਸਿਆ ਵੀ ਹੈ, ਤੇ ਮੈਂ ਸਾਰਾ ਦੇਖ ਕੇ ਔਰ ਇਹ ਜਿਹੜਾ ਵਿਧਾਨ ਸਭਾ ਜ਼ਰੂਰ ਇਹਨਾਂ ਦੇ ਸਵਾਲ ਉਠਾਵਾਂਗਾ ਔਰ ਇਹਨਾਂ ਨੂੰ ਜੋ ਇਨਸਾਫ ਹੈ ਬਹੁਤ ਜਲਦ ਮਿਲੇ।
ਠੀਕ ਹੈ ਜੀ, ਧੰਨਵਾਦ। ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਂਝਾ ਫਰੰਟ ਜਿਹੜਾ ਪੰਜਾਬ ਦਾ ਬਣਿਆ ਵਾ, ਉਹਨਾਂ ਨੇ 18 ਜਨਵਰੀ 2025 ਨੂੰ ਇੱਕ ਲੁਧਿਆਣਾ ਇਸਰੋ ਭਵਨ 'ਚ ਮੀਟਿੰਗ ਕਰਕੇ ਫੈਸਲਾ ਕੀਤਾ ਸੀਗਾ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ 3 ਸਾਲ ਦਾ ਸਮਾਂ ਪੂਰਾ ਹੋਣ ਤੱਕ ਵੀ ਸਰਕਾਰ ਜਿਹੜੀ ਪੰਜਾਬ ਦੀ ਉਹ ਮੰਗਾਂ ਨਹੀਂ ਪੂਰੀਆਂ ਕਰ ਰਹੀ, ਇਸ ਲਈ ਇਹਨਾਂ ਦੇ ਖਿਲਾਫ ਜਿਹੜਾ ਸੰਘਰਸ਼ ਆ ਉਹ ਵਿੱਢਿਆ ਜਾਵੇ। ਉਸ ਮੰਗਾਂ ਦੇ ਵਿੱਚ 2.59 ਪੈਨਸ਼ਨਰ ਦਾ ਫਾਰਮੂਲਾ ਲਾਗੂ ਕਰਨਾ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ, ਪੱਕੇ ਕੱਚੇ ਕਾਮੇ ਹਰ ਵਿਭਾਗ ਦੇ ਪੱਕੇ ਕਰਨੇ, ਮੈਡੀਕਲ ਕੈਸ਼ਲੈਸ ਸਕੀਮ ਲਾਗੂ ਕਰਨੀ ਔਰ ਇਸੇ ਤਰ੍ਹਾਂ ਡੀਏ ਦੀਆਂ ਕਿਸ਼ਤਾਂ ਤਿੰਨ ਰਿਲੀਜ਼ ਕਰਨਾ, ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਦੇਣਾ, 1/1/16 ਤੋਂ ਛੇਵਾਂ ਤਨਖਾਹ ਕਮਿਸ਼ਨ ਜਿਹੜਾ ਉਹਦਾ ਏਰੀਅਰ ਬਕਾਇਆ ਦੇਣਾ। ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ 10 ਮੰਗਾਂ ਹੈ। ਬੇਸ਼ੱਕ ਮੰਗਾਂ ਸਾਡੀਆਂ ਬਹੁਤ ਸੀ, ਪਰ ਅਸੀਂ ਉਹਨਾਂ ਨੂੰ ਛੋਟੀਆਂ ਕਰਕੇ 10 ਮੰਗਾਂ ਦੇ ਕੇ ਪੰਜਾਬ ਸਰਕਾਰ ਨੂੰ ਜਿਹੜਾ ਦਿੱਤਾ ਸੀਗਾ। ਪਰ 3 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਪੰਜਾਬ ਦੀ ਸਰਕਾਰ ਲਗਾਤਾਰ ਸਾਨੂੰ ਟਾਲ ਮਟੋਲ ਦੀ ਨੀਤੀ ਕਰ ਰਹੀ ਹੈ, ਇਹਨਾਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ, ਸਾਡਾ ਨਾਂ ਬਕਾਇਆ ਦੇ ਰਹੀ ਹੈ, 2.59 ਦਾ ਫਾਰਮੂਲਾ ਲਾਗੂ ਨਹੀਂ ਕਰ ਰਹੀ ਹੈ। ਇਹ ਪਹਿਲੀ ਵਾਰੀ ਹੋਇਆ ਕਿ ਪੈਨਸ਼ਨਰ ਨੂੰ 2.44 ਦਾ ਫਾਰਮੂਲਾ ਲਾਗੂ ਕਰ ਦਿੱਤਾ, ਜਦੋਂ ਕਿ ਪੰਜਾਬ ਦੇ ਪੇ ਕਮਿਸ਼ਨ ਨੇ, ਹਿੰਦੁਸਤਾਨ ਦੇ ਪੇ ਕਮਿਸ਼ਨ ਨੇ 2.59 ਰਿਕਮੈਂਡ ਕੀਤਾ ਹੋਇਆ। ਪਰ ਇਹ ਸਾਰਾ ਕੁਝ ਇਹ ਪੰਜਾਬ ਦੀ ਸਰਕਾਰ ਉਲਟ ਪੁਲਟ ਕਰ ਰਹੀ ਹੈ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਾ ਦੂਰ ਕਰਾਂਗੇ, ਕੋਈ ਨਸ਼ਾ ਦੂਰ ਨਹੀਂ ਹੋਇਆ। ਕਿਸਾਨੀ ਦੇ ਉੱਤੇ ਕੰਮ ਕਰਾਂਗੇ, ਕਿਸਾਨੀ ਉੱਤੇ ਕੋਈ ਕੰਮ ਨਹੀਂ ਹੈ। ਅਸੀਂ ਇਹ ਕਿਹਾ ਸੀਗਾ ਕਿ ਅਸੀਂ ਬਾਹਰਲੇ ਦੇਸ਼ਾਂ ਤੋਂ ਅੰਗਰੇਜ਼ਾਂ ਨੂੰ ਪੰਜਾਬ ਦੇ ਵਿੱਚ ਕੰਮ ਦੇ ਉੱਤੇ ਲੈ ਆਵਾਂਗੇ, ਪਰ ਪੰਜਾਬ ਦੇ ਬੱਚੇ ਧੜਾ ਧੜ ਜਹਾਜ਼ਾਂ ਨਾਲ ਭਰ ਕੇ ਜਿਹੜੇ ਉਹ ਬਾਹਰ ਜਾਣ ਲਈ ਮਜਬੂਰ ਹੈ। ਸੋ ਅਜਿਹੀਆਂ ਤਮਾਮ ਮੰਗਾਂ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਇਹ ਇੱਕ ਸੂਰਜ ਦੀ ਕਿਰਨ ਚੜ੍ਹਦੀ ਦੇਖੀ ਸੀਗੀ ਕਿ ਸ਼ਾਇਦ ਕਿ ਬਦਲਾਅ ਹੋ ਕੇ ਕੁਝ ਜਿਹੜਾ ਸੁਧਾਰ ਹੋ ਜਾਵੇ, ਪਰ ਇਹਨਾਂ ਦੇ ਸਰਕਾਰ ਦੇ 3 ਸਾਲ ਦੇ ਸਮੇਂ ਦੌਰਾਨ ਪੂਰਾ ਨਿਘਾਰ ਆਇਆ। ਸੋ ਅਸੀਂ ਅੱਜ ਇਹਨਾਂ ਸਾਰੀਆਂ ਤਮਾਮ ਮੰਗਾਂ ਦੇ ਉੱਤੇ ਆਪਣੇ ਕੀਤੇ ਫੈਸਲੇ 8 ਤਰੀਕ ਤੋਂ 20 ਫਰਵਰੀ ਤੱਕ ਕਿ ਸਮੁੱਚੇ ਪੰਜਾਬ ਦੇ 117 ਐਮਐਲਏ ਨੂੰ ਮੰਗ ਪੱਤਰ ਦੇ ਕੇ ਉਹਨਾਂ ਤੋਂ ਮੰਗ ਕੀਤੀ ਜਾਵੇ ਤਾਂ ਜੋ ਸਾਡੀਆਂ ਮੰਗਾਂ ਮਸਲਿਆਂ ਦਾ ਜਿਹੜਾ ਹੱਲ ਹੋ ਸਕੇ, ਪੰਜਾਬ ਦੇ ਮਸਲਿਆਂ ਜਿਹੜੀਆਂ ਮੰਗਾਂ ਦਾ ਹੱਲ ਹੋ ਸਕੇ, ਉਹਦੇ ਵਿੱਚ ਅਸੀਂ ਫੈਸਲਾ ਕੀਤਾ ਸੀਗਾ। ਸੋ ਅੱਜ 19 ਤਰੀਕ ਨੂੰ ਅਸੀਂ ਹਲਕਾ ਚਮਕੌਰ ਸਾਹਿਬ ਦੇ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਜੀ ਨੂੰ ਆਪਣਾ ਮੰਗ ਪੱਤਰ ਦੇ ਕੇ ਬਕਾਇਦਾ ਤੌਰ ਤੇ ਅਸੀਂ ਜਿਹੜੀ ਇਹ ਮੰਗ ਕੀਤੀ ਹੈ ਕਿ ਸਾਡੀਆਂ ਇਹਨਾਂ ਤਮਾਮ ਮੰਗਾਂ ਦੇ ਉੱਤੇ ਫੌਰੀ ਜਿਹੜਾ ਇਹਨਾਂ ਦਾ ਹੱਲ ਕੀਤਾ ਜਾਵੇ। ਸੋ ਉਹਨਾਂ ਨੇ ਸਾਡਾ ਮੰਗ ਪੱਤਰ ਲੈ ਕੇ ਇਸ ਗੱਲ ਦਾ ਵਿਸ਼ਵਾਸ ਦਵਾਇਆ। ਸਾਰੀਆਂ ਵੱਖੋ ਵੱਖਰੀਆਂ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਸ਼ਾਮਲ ਹੈ। ਉਹਨਾਂ ਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਤਮਾਮ ਮੰਗਾਂ ਆ ਜਿਹੜਾ ਸੈਸ਼ਨ ਆਏਗਾ ਉਹਦੇ ਵਿੱਚ ਅਸੀਂ ਉਠਾਵਾਂਗੇ ਔਰ ਇਹਨਾਂ ਦਾ ਹੱਲ ਕਰਾਵਾਂਗੇ। ਜੇ ਇਹਨਾਂ ਨੇ ਇਹ ਹੱਲ ਜਿਹੜਾ ਨਾ ਕਰਾਇਆ ਤਾਂ ਅਸੀਂ ਆਪਣੇ ਕੀਤੇ ਫੈਸਲੇ ਦੇ ਅਨੁਸਾਰ ਚਾਰ ਵੱਡੀਆਂ ਰੈਲੀਆਂ ਚੰਡੀਗੜ੍ਹ ਦੇ ਅੰਦਰ ਇਹਨਾਂ ਦੇ ਚੱਲਦੇ ਸੈਸ਼ਨ ਦੇ ਦੌਰਾਨ ਕਰਾਂਗੇ ਔਰ ਉਹਨਾਂ ਵੱਡੀਆਂ ਰੈਲੀਆਂ ਦੇ ਵਿੱਚ ਇਹ ਮੰਗ ਕਰਾਂਗੇ ਕਿ ਆ ਸਾਡੀਆਂ ਜਿਹੜੀਆਂ ਮੰਗਾਂ ਦਾ ਹੱਲ ਕਰੋ, ਨਹੀਂ ਤੇ ਫਿਰ ਜੇ ਸਾਡਾ ਇਹ ਹੱਲ ਨਾ ਹੋਇਆ ਤਾਂ ਜਿਵੇਂ ਦਿੱਲੀ ਦੀ ਸਰਕਾਰ ਦਿੱਲੀ ਦੇ ਲੋਕਾਂ ਨੇ ਤੋਰੀ ਹੈ ਤੇ ਪੰਜਾਬ ਦੀ ਸਰਕਾਰ ਨੂੰ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਤੋਰਨ ਦੇ ਵਿੱਚ ਵੱਡਾ ਹਿੱਸਾ ਪਾਉਣਗੇ।